ਤੁਹਾਡੇ ਨਾਲ ਉਹ ਵੀ ਜੁੜ ਗਏ ਸਾਡੇ।
ਸਰ, ਲਗਾਤਾਰ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨੂੰ ਲੈ ਕੇ ਪ੍ਰੈਸ ਵਾਰਤਾ ਕਰ ਰਹੇ ਸਰ, ਕੀ ਹੈਗਾ ਪੂਰਾ ਮੈਟਰ?
ਦੇਖੋ ਜੀ ਸਰ ਜੀ, ਇਹ ਜੋ ਇਹ ਡਰਾਮਿਆਂ ਚੋਂ ਕੋਈ ਨਾ ਕੋਈ ਡਰਾਮਾ ਕਰਦੀ ਹੈ। ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ 9:30 ਵਜੇ ਇਹਨਾਂ ਨੇ ਸੰਮਣ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ 20-25 ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ 2-3 ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਕਿ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ ਇੱਕਦਮ ਪਤਾ ਚੱਲਿਆ ਘਰੋਂ, ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ 'ਚ ਹਾਂ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ। ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ, ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਓ। ਡਰਾਮਾ ਇਹ ਹਮੇਸ਼ਾ ਕਰਦੇ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ, ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਇਹਨਾਂ ਨੇ ਪਿਛਲੇ 4 ਮਹੀਨੇ 'ਚ ਕੀ ਨਹੀਂ ਕੀਤਾ। ਸਾਡੇ ਕੌਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ, ਪੁਰਾਣੀਆਂ ਕੰਪਲੇਂਟਾਂ ਕੱਢ ਕੇ, ਕੋਈ ਫਰੈਸ਼ ਕੰਪਲੇਂਟ ਨਹੀਂ। ਵਰਕਰਾਂ ਤੇ ਝੂਠੇ ਪਰਚੇ ਕਰੇ, ਸਾਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ। ਅਸੀਂ ਕਦੀ ਨਹੀਂ ਬੋਲੇ, ਅਸੀਂ ਡਟ ਕੇ ਲੜਾਈ ਲੜੀ। ਤੁਹਾਡੇ ਮੂਹਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ, ਜਿੰਨੀ ਕੁ ਤਸ਼ੱਦਦ ਕਰ ਸਕਦੇ ਆ ਕਰ ਲੈਣ, ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੂਹਰੇ ਖੜਨ ਨਹੀਂ ਦੇਣਾ। ਔਰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ, ਤੂੰ ਡਟਿਆ ਰਹਿ, ਤੇ ਅਸੀਂ ਡਟੇ ਰਹੇ ਹਮੇਸ਼ਾ। ਤੇ ਕੱਲ ਰਾਤ ਦੇ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ, ਇਹਨਾਂ ਦੇ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲਈਏ। ਕਹਿਣ ਨੂੰ ਕੁਝ ਨਹੀਂ, ਮੁੱਦਾ ਕੋਈ ਹੈ ਨਹੀਂ, ਸਿਰਫ ਡਰ ਭੈ ਨਾਲ। ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ, ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ, ਕਿਸੇ ਨੂੰ ਧਮਕਾਉਂਦੇ ਆ। ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ।
ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬਹਿ ਜਾਓ, ਇਹ ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕੁਐਂਸ। ਐਸੀ ਗੱਲ ਆ। ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ। ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ, ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ। ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹੋ ਜਿਹੀ ਹਰਕਤ ਕਰ ਸਕਦਾ ਹੈ? ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ, ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ? ਤੁਸੀਂ ਆਪ ਦੱਸੋ। ਤੇ ਅੱਜ ਡਰਾਮਾ ਕੀਤਾ ਜਾ। ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ, ਇਹ ਨਹੀਂ ਅੰਦਰ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲਦੇ? ਸੀਪੀ ਦਾ ਤਬਾਦਲਾ ਕਿਉਂ ਹੋਇਆ ਇੱਥੋਂ? ਦੱਸੋ ਸਾਹਿਬ। ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ, ਨਹੀਂ, ਨਹੀਂ ਰਹਿ ਸਕਦਾ। ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ? ਵੀ ਜਾਂ ਅੰਦਰ ਕਰ, ਨਹੀਂ ਤਾਂ ਤੂੰ ਸਸਪੈਂਡ। ਹਾਲਾਤ ਤਾਂ ਇੱਥੇ ਤਾਈਂ ਆ ਗਏ ਵੀ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ। ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ, ਉਹ ਬਿਲਕੁਲ ਡਰਨ ਵਾਲੀ ਨਹੀਂ, ਸਭ ਸੱਚ ਤੇ ਖੜਨ ਵਾਲੇ ਆ। ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ।
ਸਰ, ਕਿਉਂ ਕਰ ਰਹੇ ਐਸਾ
ਬਹੁਤ ਧੰਨਵਾਦ।
ਸਰ, ਕੀ ਕਿਹਾ ਜਾ ਰਿਹਾ ਸਰ?
ਕਿਉਂ ਕਰ ਰਹੇ ਹੋ? ਲੱਗ ਰਿਹਾ ਕਿ ਉਸ ਤੋਂ ਪਹਿਲਾਂ ਤੁਸੀਂ ਜਿੱਦਾਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ, ਉਹਨਾਂ ਨੇ ਪਹਿਲਾਂ ਕੱਲ ਜਿੱਦਾਂ ਰਾਣਾ ਜੀ ਨੇ ਕਿਹਾ ਕਿ ਉਹਨਾਂ ਨੂੰ ਆਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ ਫੁੱਲ।
ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ 3 ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ 'ਚ ਇਹਨੂੰ ਅੰਦਰ ਭੇਜਣਾ। ਅੱਜ ਲੱਭ ਕੇ ਸੰਮਣ ਕਰੇ। ਮਨਸ਼ਾ ਇਹੀ ਸੀ ਵੀ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ। ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ, ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਵਾਲਾ।
ਸਰ, ਇਹ ਵੀ ਕਿਹਾ ਜਾ ਰਿਹਾ ਕਿ ਉਹ ਐਸਐਸਪੀ ਦੇ ਨਾਲ ਤੁਹਾਡੇ ਕੋਈ ਸੰਬੰਧ ਸੀਗੇ, ਕੋਈ ਮੀਟਿੰਗਾਂ ਹੋਈਆਂ ਸੀਗੀਆਂ, ਤੁਸੀਂ ਖੁਦ ਹੀ ਆਪਣੇ ਆਪ ਨੂੰ ਸੰਬੰਧ ਕਰਵਾਏ।
ਕਹਿੰਦੇ ਤੁਹਾਡੇ ਨਾਲ ਨਜ਼ਦੀਕੀਆਂ ਨੇ ਜਿਹੜਾ ਸੰਬੰਧ ਪਾਇਆ ਉਹ ਖਾਸ ਕੀਤਾ ਤੁਹਾਨੂੰ ਹਾਈਪ ਤੇ ਪਹੁੰਚਾਉਣ ਦੇ।
ਵੈਸੇ ਆ ਇੱਕ ਮਿੰਟ, ਉਹ ਐਸਐਸਪੀ, ਉਸ ਐਸਐਸਪੀ ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ। ਆਹ ਫੋਟੋ ਦੇਖੋ ਜੀ, ਆ ਅਰੋੜਾ ਸਾਹਿਬ ਤੇ ਆ ਐਸਐਸਪੀ ਵਿਜੀਲੈਂਸ ਬੈਠਾ ਹੈ। ਆ ਸਾਹਿਬ ਹੁਕਮ ਲੈ ਰਹੇ ਆ ਸਾਹਿਬ ਉਹਨਾਂ ਤੋਂ। ਉਹਨਾਂ ਨੂੰ ਕਹੋ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ, ਤੇ ਜਦੋਂ ਹੁਕਮ ਲੈ ਰਿਹਾ ਮੈਂ ਫੋਟੋ ਦਿਖਾਣਾ ਤੁਹਾਨੂੰ।
ਨਹੀਂ, ਇੱਕ ਜਗ੍ਹਾ ਤੇ ਰੱਖ ਦਿਓ ਬਸ।
ਤੁਸੀਂ ਫੋਟੋ
ਅਸੀਂ ਕਲੋਜ਼ ਕਰ ਲੈਣਾ।
ਓਕੇ ਸਵਾਏ ਡਰਾਮਿਆਂ ਤੋਂ ਕੁਝ ਨਹੀਂ ਸਾਹਿਬ।
ਜਾਰੀ ਕਰਵਾ ਦਿਓ।
ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ। ਤੇ ਅੱਜ ਬਲੀ ਲੈ ਲਓ ਵੀ ਕਿਉਂਕਿ ਇਹਨਾਂ ਦਾ ਮਕਸਦ ਉਹਦੇ 'ਚ ਪੂਰਾ ਨਹੀਂ ਹੁੰਦਾ, ਬੈਕਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ। ਆਹ ਹਾਲਾਤ ਹੈ ਅੱਜ ਦੇ। ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਮੇਰੇ ਸੀਨੀਅਰ ਸਾਰੇ ਤੁਹਾਡੇ ਨਾਲ ਰੂਬਰੂ ਹੋਣ।
ਅੱਜ ਪੰਜਾਬ ਸਰਕਾਰ ਇੱਕ ਵੱਡਾ ਮੰਥਨ ਵੀ ਕਰ ਰਹੀ ਹੈ ਜੀ ਇੱਕ ਨਿੱਜੀ ਹੋਟਲ ਦੇ ਵਿੱਚ ਇਸੇ ਮਸਲੇ।
ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ ਮੈਂ ਅਫਸਰਾਂ ਨੂੰ ਇਹ ਕਹਿਣਾ ਚਾਹੁੰਦਾ, ਅਸਲੀ ਗੱਲ ਹੈ ਕਿ ਇਹ ਸਮਨ ਤਾਂ ਕੀਤੇ ਹੈਗੇ ਆ ਬਿਲਕੁਲ ਪੂਰੇ ਸਲਾਹ ਨਾਲ, ਪਰ ਅੱਜ ਜੋ ਇਲੈਕਸ਼ਨ ਦੇ ਹਾਲਾਤ ਆ, ਆਮ ਆਦਮੀ ਪਾਰਟੀ ਬਿਲਕੁਲ ਖਿੱਲਰਦੀ ਜਾਂਦੀ ਆ, ਕਿਉਂਕਿ ਇਹਨਾਂ ਦੇ ਆਪਣੇ ਭਵੱਕੜ ਉਹੋ ਹੀ ਨਹੀਂ ਸਾਂਭੇ ਜਾਂਦੇ, ਕਿਉਂਕਿ ਦਿੱਲੀ ਵਰਸਸ ਪੰਜਾਬ ਹੋ ਗਿਆ। ਤੁਹਾਨੂੰ ਵੀ ਪਤਾ, ਜਿੱਦਣ ਦਿੱਲੀ ਵਰਸਸ ਪੰਜਾਬ ਹੋ ਜਵੇ ਤਾਂ ਪੰਜਾਬ ਸਾਰਾ ਇਕੱਠਾ ਹੋ ਜਾਂਦਾ। ਅੱਜ ਪੰਜਾਬ ਵੈਸਟ ਦੀ ਇਲੈਕਸ਼ਨ ਦੇ ਵਿੱਚ ਲਗਭਗ ਦਿੱਲੀ ਦੇ ਖਿਲਾਫ ਖੜਾ ਹੋ ਗਿਆ। ਔਰ ਮੈਂ ਇੱਕ ਅਫਸਰਾਂ ਨੂੰ ਗੱਲ ਕਹਿਣੀ ਚਾਹੁੰਦਾ, ਇਹਨਾਂ ਨੇ ਪਿਛਲੇ ਸਮੇਂ 'ਚ ਵੀ ਪੰਜ ਚਾਰ ਅਫਸਰ ਜਿਹੜੇ ਸਸਪੈਂਡ ਕੀਤੇ ਆ, ਇਹਨਾਂ ਦੇ ਵਰਬਲ ਆਰਡਰਾਂ ਤੇ ਕੰਮ ਨਾ ਕਰੋ ਤੁਸੀਂ। ਇਹਨਾਂ ਨੇ ਤੁਹਾਡੇ ਨਾਲ ਖੜੇ ਨਹੀਂ ਹੋਣਾ, ਇਹਨਾਂ ਨੇ ਸਿਰਫ ਤੇ ਸਿਰਫ ਤੁਹਾਡੀ ਏਸੀਆਰ।